ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਤੁਹਾਡੇ ਲਈ ਇਸ ਕਰਕੇ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਤੁਸੀਂ ਉਪਾਅ ਨੂੰ ਕਰਨਾ ਨਹੀਂ, ਕਹਿਣ ਦਾ ਭਾਵ ਕਿ ਤੁਸੀਂ ਸਿਰਫ ਸੁਣਨਾ ਹੀ ਹੈ। ਬਹੁਤ ਹੀ ਜ਼ਿਆਦਾ ਸਿੰਪਲ ਤੇ ਘਰੇਲੂ ਉਪਾਅ, ਇਸ ਨੂੰ ਤੁਸੀਂ ਕਰਨਾ ਨਹੀਂ, ਸਿਰਫ ਸੁਣਨਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਵੀ ਹੋਇਆ, ਉਹਨਾਂ ਦੀਆਂ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਗਈਆਂ ਨੇ। ਤੁਸੀਂ ਵੀ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਕਰਕੇ ਦੇਖਿਓ ਤੇ ਅੱਗੇ ਹੋਰ ਲੋਕਾਂ ਦੇ ਨਾਲ ਵੀ ਤੁਸੀਂ ਸ਼ੇਅਰ ਕਰਿਓ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਤੁਹਾਡੀ ਇੱਛਾ ਆਪਣੀ, ਕਈ ਵਾਰ ਕੋਈ ਮਨੋਕਾਮਨਾ ਹੁੰਦੀ, ਇੱਛਾ ਹੁੰਦੀ ਜੋ ਕਾਫੀ ਲੰਬੇ ਸਮੇਂ ਤੋਂ ਪੂਰੀ ਨਹੀਂ ਹੋਈ ਹੁੰਦੀ, ਉਹ ਤੁਸੀਂ ਕੀ ਕਰਨਾ ਹੈ ਕਿ ਆਪਣੇ ਮਨ ਦੇ ਅੰਦਰ ਸੋਚ ਲੈਣੀ। ਉਸ ਵੀਡੀਓ ਤੁਸੀਂ ਸੌਰੀ ਉਸ ਆਪਣੀ ਇੱਛਾ ਨੂੰ, ਮਨੋਕਾਮਨਾ ਨੂੰ ਆਪਣੇ ਮਨ ਦੇ ਵਿੱਚ ਸੋਚ ਕੇ ਤੁਸੀਂ ਸਿਰਫ ਤਾਂ ਸਿਰਫ ਇਹ ਜਿਹੜੀ ਅੱਜ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ ਨਾ, ਇਸ ਵੀਡੀਓ ਨੂੰ ਤੁਸੀਂ ਸਿਰਫ ਤਾਂ ਸਿਰਫ ਸੁਣਨਾ ਹੈ। ਤੁਸੀਂ ਇਸ ਨੂੰ ਆਪਣੇ ਚੇਅਰ ਤੇ, ਸੋਫੇ ਤੇ ਜਾਂ ਬਿਸਤਰ ਤੇ ਬੈਠੇ ਬੈਠੇ ਵੀ ਸੁਣ ਸਕਦੇ ਹੋ ਤੇ ਜਾਂ ਫਿਰ ਤੁਸੀਂ ਜੇਕਰ ਬਿਸਤਰ ਤੇ ਲੇਟੇ ਹੋਏ ਹੋ ਤਾਂ ਲੇਟੇ ਹੋਏ ਵੀ ਤੁਸੀਂ ਸੁਣ ਸਕਦੇ ਹੋ। ਇਸ ਨੂੰ ਜਦੋਂ ਤੁਸੀਂ ਸੁਣਨਾ, ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਹਨਾਂ ਨੂੰ ਤੁਸੀਂ ਸੁਣਨ ਦੇ ਲਈ ਹੈੱਡਫੋਨ ਜਾਂ ਫਿਰ ਬਲੂਟੁੱਥ ਦਾ ਯੂਜ਼ ਜ਼ਰੂਰ ਕਰਨਾ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਨੂੰ ਸੁਣੋਗੇ ਤਾਂ ਤੁਸੀਂ ਦੇਖੋਗੇ ਕਿ ਤੁਹਾਨੂੰ ਇੱਦਾਂ ਫੀਲ ਹੋਵੇਗਾ ਜਿਵੇਂ ਕਿ ਤੇ ਤੁਸੀਂ ਦੂਸਰੇ ਵਰਲਡ ਦੇ ਵਿੱਚ, ਯੂਨੀਵਰਸ ਦੇ ਵਿੱਚ ਤੁਸੀਂ ਪਹੁੰਚ ਗਏ ਹੋ। ਕਹਿਣ ਦਾ ਭਾਵ ਕਿ ਤੁਸੀਂ ਪਰਮਾਤਮਾ ਦੇ ਬਿਲਕੁਲ ਨੇੜੇ ਪਹੁੰਚ ਗਏ ਹੋ ਤੇ ਤੁਸੀਂ ਉਹਨਾਂ ਨੂੰ ਜੋ ਵੀ ਆਪਣੀ ਇੱਛਾ ਹੁੰਦੀ ਹੈ, ਜੋ ਵੀ ਮਨ ਦੀ ਆਪਣੀ ਹੁੰਦੀ ਹੈ ਕਿ ਸਾਨੂੰ ਸਾਡੀ ਇਹ ਮਨੋਕਾਮਨਾ ਹੈ, ਸਾਡੀ ਇਹ ਇੱਛਾ ਹੈ ਜੋ ਪੂਰੀ ਹੋ ਜਾਵੇ। ਇਸ ਤਰੀਕੇ ਦੇ ਨਾਲ ਜਿਹੜੀ ਵੀ ਤੁਹਾਡੀ ਉਸ ਸਮੇਂ ਇੱਛਾ ਮਨੋਕਾਮਨਾ ਹੋਵੇਗੀ ਨਾ, ਤੁਸੀਂ ਉਸ ਨੂੰ ਆਪਣੇ ਮਨ ਦੇ ਵਿੱਚ ਬੋਲਦੇ ਜਾਣਾ, ਉੱਚੀ ਉੱਚੀ ਨਹੀਂ ਬੋਲਣਾ, ਨਾ ਹੀ ਇਸ ਤਰੀਕੇ ਦੇ ਨਾਲ ਬੋਲਣਾ ਹੈ ਕਿ ਸਾਹਮਣੇ ਵਾਲੇ ਪਰਸਨ ਨੂੰ ਸੁਣੇ, ਸਿਰਫ ਤਾਂ ਸਿਰਫ ਤੁਸੀਂ ਆਪਣੇ ਮਨ ਦੇ ਵਿੱਚ ਬੋਲਦੇ ਜਾਣਾ ਹੈ। ਸੁਣਨੀ ਤੁਸੀਂ ਇਹ ਵੀਡੀਓ ਹੈ ਤੇ ਜੋ ਇੱਛਾ ਹੈ ਨਾ, ਉਹ ਤੁਸੀਂ ਆਪਣੇ ਮਨ ਦੇ ਵਿੱਚ ਕਰ ਲੈਣੀ ਹੈ ਤੇ ਤੁਸੀਂ ਆਪਣੇ ਮਨ ਦੇ ਵਿੱਚ ਹੀ ਬੋਲਦੇ ਜਾਣਾ ਹੈ। ਉਹ ਕਿਹੜੀ ਚੀਜ਼ ਹੈ, ਕਿਸ ਤਰੀਕੇ ਦੇ ਨਾਲ ਅਸੀਂ ਸੁਣਨੀ, ਕਿਵੇਂ ਕਰਨੀ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਹੋਣ ਵਾਲੀ ਹੈ, ਤੁਹਾਨੂੰ ਇਸ ਵੀਡੀਓ ਤੋਂ ਬਹੁਤ ਹੀ ਜ਼ਿਆਦਾ ਫਾਇਦੇ ਹੋਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜਿਹੜਾ ਕੁਝ ਵੀ ਅਸੀਂ ਵੀਡੀਓ ਦੇ ਵਿੱਚ ਬੋਲਾਂਗੇ ਨਾ, ਉਸ ਚੀਜ਼ ਨੂੰ ਤੁਸੀਂ ਫੀਲ ਕਰਨਾ ਹੈ। ਇਸ ਵੀਡੀਓ ਨੂੰ ਕਹਿਣ ਦਾ ਭਾਵ ਕਿ ਤੁਸੀਂ ਸੁਣਨਾ ਹੈ ਹੈੱਡਫੋਨ ਲਗਾ ਕੇ ਤੇ ਆਪਣੀ ਜੋ ਇੱਛਾ ਹੈ ਉਸ ਨੂੰ ਮਨ ਦੇ ਵਿੱਚ ਸੋਚਣਾ ਹੈ। ਤੇ ਜਦੋਂ ਵੀ ਤੁਸੀਂ ਇਸ ਨੂੰ ਸੁਣੋਗੇ ਨਾ, ਇਸ ਦੇ ਨਾਲ ਜਿਹੜਾ ਮਤਲਬ ਕਿ ਮਿਊਜ਼ਿਕ ਹੈ ਉਹ ਬਿਲਕੁਲ ਹੀ ਹੌਲੀ ਰਹੇਗਾ, ਕਹਿਣ ਦਾ ਭਾਵ ਕਿ ਹੌਲੀ ਵੱਜੇਗਾ, ਪਵਿੱਤਰ ਹੋਵੇਗਾ। ਇਸ ਦੇ ਨਾਲ ਨਾਲ ਪ੍ਰੇਅਰ ਹੋਏਗੀ ਤੇ ਜਿਹੜੀ ਇਹ ਪ੍ਰੇਅਰ ਹੈ ਨਾ, ਇਹ ਇਸ ਤਰੀਕੇ ਦੇ ਨਾਲ ਹੋਵੇਗੀ ਕਿ ਜੋ ਵੀ ਤੁਹਾਡੀ ਇੱਛਾ ਹੋਵੇਗੀ, ਮਨੋਕਾਮਨਾ ਹੋਵੇਗੀ, ਜਿਹੜੀ ਉਸ ਸਮੇਂ ਤੁਸੀਂ ਆਪਣੇ ਮਨ ਦੇ ਵਿੱਚ ਸੋਚ ਰਹੇ ਹੋਵੋਗੇ, ਉਹ ਇਸ ਨੂੰ ਪੂਰਾ ਕਰਦੀ ਹੀ ਕਰਦੀ ਹੈ। ਇਹ ਨਹੀਂ ਕਿ ਤੁਸੀਂ ਜੋ ਇੱਛਾ ਆਪਣੀ ਮਨ ਦੇ ਵਿੱਚ ਸੋਚੀ, ਜੋ ਮਨੋਕਾਮਨਾ ਹੈ ਤੁਹਾਡੀ, ਉਹ ਪੂਰੀ ਨਹੀਂ ਹੋਵੇਗੀ, ਉਹ ਪੂਰੀ ਹੋਵੇਗੀ ਹੀ ਹੋਵੇਗੀ। ਇਸੇ ਤਰ੍ਹਾਂ ਜਦੋਂ ਤੁਸੀਂ ਸੱਚੇ ਮਨ ਦੇ ਨਾਲ ਇਸ ਨੂੰ ਸੁਣੋਗੇ, ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਤੇ ਤੁਸੀਂ ਆਪਣੀ ਮਨ ਦੇ ਵਿੱਚ ਇੱਛਾ ਨੂੰ ਧਾਰ ਲਓਗੇ ਤੇ ਤੁਹਾਡੀ ਹੰਡਰਡ ਐਂਡ ਵਨ ਪਰਸੈਂਟ ਜੋ ਵੀ ਇੱਛਾ ਹੋਵੇਗੀ ਉਹ ਪੂਰੀ ਹੋਣੀ ਹੀ ਹੋਣੀ। ਇਹ ਨਹੀਂ ਹੋ ਸਕਦਾ ਕਿ ਤੁਸੀਂ ਇੱਛਾ ਆਪਣੇ ਮਨ ਦੇ ਵਿੱਚ ਧਾਰੀ ਹੈ ਤੇ ਉਹ ਪੂਰੀ ਨਾ ਹੋਵੇ, ਇਸ ਤਰ੍ਹਾਂ ਹੋ ਹੀ ਨਹੀਂ ਸਕਦਾ। ਆਓ ਜੀ ਤੁਸੀਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਤੇ ਧਿਆਨ ਦੇ ਨਾਲ ਤੁਸੀਂ ਸੁਣਿਓ ਤੇ ਆਪਣੇ ਮਨ ਦੇ ਵਿੱਚ ਤੁਸੀਂ ਸੋਚ ਲੈਣਾ ਹੈ ਕਿ ਆਪਣੀ ਜਿਹੜੀ ਵੀ ਇੱਛਾ ਹੈ, ਜੋ ਵੀ ਤੁਹਾਡੀ ਮਨੋਕਾਮਨਾ ਹੈ, ਉਹਨੂੰ ਤੁਸੀਂ ਇੰਨੇ ਦਿਨਾਂ ਦੇ ਵਿੱਚ ਪੂਰਾ ਕਰਨਾ ਹੈ। ਇਸ ਦੇ ਨਾਲ ਨਾਲ ਤੁਸੀਂ ਆਪਣੇ ਮਨ ਦੇ ਵਿੱਚ ਬੋਲਦੇ ਵੀ ਜਾਣਾ ਹੈ, ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ ਕਿ ਆਪਣੇ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਲੈਣੇ ਜਾਂ ਬਲੂਟੁੱਥ ਤੇ ਤੁਸੀਂ ਲੇਟਣਾ ਚਾਹੁੰਦੇ ਹੋ ਤਾਂ ਤੁਸੀਂ ਲੇਟ ਵੀ ਸਕਦੇ ਹੋ, ਜੇਕਰ ਬੈਠਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਬਿਸਤਰ ਤੇ ਬੈਠ ਵੀ ਸਕਦੇ ਹੋ। ਤੇ ਤੁਸੀਂ ਸੁਣਨਾ ਹੈ ਸਿਰਫ ਤਾਂ ਸਿਰਫ ਇਸ ਵੀਡੀਓ ਨੂੰ, ਜਿਵੇਂ ਕਿ ਅਸੀਂ ਬੋਲ ਰਹੇ ਹਾਂ, ਹੇ ਯੂਨੀਵਰਸ, ਮੈਂ ਤੁਹਾਡੇ ਕੋਲ ਆਈ ਹਾਂ ਆਪਣੀ ਇੱਛਾ ਤੇ ਮਨੋਕਾਮਨਾ ਨੂੰ ਲੈ ਕੇ। ਤੁਸੀਂ ਮੇਰੀ ਇਹ ਸਾਰੀ ਇੱਛਾ ਤੇ ਮਨੋਕਾਮਨਾ ਨੂੰ ਜ਼ਰੂਰ ਪੂਰਾ ਕਰਿਓ। ਮੈਨੂੰ ਪੂਰਾ ਵਿਸ਼ਵਾਸ ਹੈ ਤੁਹਾਡੇ ਤੇ ਕਿ ਤੁਸੀਂ ਮੇਰੀ ਇਹ ਇੱਛਾ ਤੇ ਮਨੋਕਾਮਨਾ ਨੂੰ ਤੁਸੀਂ ਜ਼ਰੂਰ ਪੂਰਾ ਕਰੋਗੇ। ਮੈਂ ਤੁਹਾਡੀ ਸ਼ਕਤੀ ਨੂੰ ਜਾਣਦੀ ਹਾਂ, ਇਸ ਕਰਕੇ ਤੁਸੀਂ ਬਿਨਾਂ ਕੁਝ ਦੇਖੇ ਕੀਤੇ ਮੇਰੀ ਇਹ ਸਾਰੀ ਇੱਛਾ ਤੇ ਮਨੋਕਾਮਨਾ ਨੂੰ ਤੁਸੀਂ ਪੂਰਾ ਕਰ ਦਿਓ। ਮੈਂ ਇਹ ਵੀ ਜਾਣਦੀ ਹਾਂ, ਮੈਨੂੰ ਪਤਾ ਹੈ ਕਿ ਤੁਸੀਂ ਬਹੁਤ ਹੀ ਜ਼ਿਆਦਾ ਪਾਵਰਫੁੱਲ ਹੋ।
ਤੁਸੀਂ ਮੇਰੀ ਇਸ ਇੱਛਾ ਮਨੋਕਾਮਨਾ ਨੂੰ ਪੂਰੀ ਕਰਿਓ ਤੇ ਮੈਂ ਸਾਰੀ ਜ਼ਿੰਦਗੀ ਤੁਹਾਡਾ ਨਾਮ ਲੈਂਦੀ ਰਹਾਂਗੀ। ਮੇਰੀ ਇਸ ਦੁੱਖ ਤੇ ਨਿਰਾਸ਼ਾ ਦੀ ਘੜੀ ਦੇ ਵਿੱਚ ਹੇ ਯੂਨੀਵਰਸ, ਤੁਸੀਂ ਮੇਰੀ ਮਦਦ ਜ਼ਰੂਰ ਕਰਿਓ। ਤੁਸੀਂ ਸਭ ਦੀ, ਸਾਰੇ ਸੰਸਾਰ ਦੀ, ਸਾਰੀ ਦੁਨੀਆ ਦੀ ਸੁਣਨ ਵਾਲੇ ਸੰਤ ਹੋ, ਇਸ ਕਰਕੇ ਮੇਰੀ ਫਰਿਆਦ ਵੀ ਤੁਸੀਂ ਜ਼ਰੂਰ ਸੁਣਿਓ, ਮੇਰੀ ਅਰਦਾਸ ਨੂੰ ਜ਼ਰੂਰ ਸੁਣੋ ਕਿ ਜੋ ਲੋਕ ਜਾਂ ਫਿਰ ਜੋ ਮੈਨੂੰ ਦੁੱਖ ਪਹੁੰਚਾ ਰਹੇ ਨੇ, ਉਹਨਾਂ ਤੋਂ ਹੇ ਯੂਨੀਵਰਸ ਤੁਸੀਂ ਮੇਰੀ ਰੱਖਿਆ ਕਰਨੀ ਹੈ, ਤੁਸੀਂ ਮੇਰੀ ਰੱਖਿਆ ਜ਼ਰੂਰ ਕਰੋ। ਮੇਰੀ ਹਰ ਇੱਕ ਇੱਛਾ ਤੇ ਮਨੋਕਾਮਨਾ ਨੂੰ ਪੂਰਾ ਕਰੋ ਤੇ ਮੇਰੇ ਪਰਿਵਾਰ ਦੀ ਹਰ ਇੱਕ ਇੱਛਾ ਨੂੰ ਪੂਰਾ ਕਰੋ, ਹਰ ਇੱਕ ਮਨੋਕਾਮਨਾ ਨੂੰ ਪੂਰਾ ਕਰੋ ਤੇ ਮੇਰੇ ਪਰਿਵਾਰ ਨੂੰ ਹਮੇਸ਼ਾ ਖੁਸ਼ੀਆਂ ਦੇਣੀਆਂ, ਮੇਰੇ ਪਰਿਵਾਰ ਨੂੰ ਹਮੇਸ਼ਾ ਤੁਸੀਂ ਖੁਸ਼ ਰੱਖਣਾ। ਇਸ ਦੇ ਨਾਲ ਨਾਲ ਤੁਸੀਂ ਇਹੀ ਬੋਲਣਾ ਹੈ ਕਿ ਮੇਰੀ ਸੁਣਨਾ ਹੈ, ਸੌਰੀ, ਕਿ ਮੇਰੀ ਇੱਛਾ ਜੋ ਵੀ ਮਨੋਕਾਮਨਾ ਹੈ ਉਸ ਨੂੰ ਪੂਰੀ ਕਰਕੇ ਮੈਨੂੰ ਉਸ ਚੀਜ਼ ਦਾ ਤੁਸੀਂ ਅਹਿਸਾਸ ਜ਼ਰੂਰ ਕਰਵਾਇਓ। ਹੇ ਯੂਨੀਵਰਸ, ਮੇਰੀਆਂ ਇਹ ਸਾਰੀਆਂ ਮਨੋਕਾਮਨਾ ਇੱਛਾਵਾਂ ਨੂੰ ਤੁਸੀਂ ਪੂਰਾ ਕਰਨਾ, ਮੇਰੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫ ਨੂੰ ਤੁਸੀਂ ਦੂਰ ਕਰਨਾ ਤੇ ਤੁਹਾਡਾ ਲੱਖ ਲੱਖ ਸ਼ੁਕਰਾਨਾ। ਮੇਰੀ ਇੱਛਾ ਪੂਰੀ ਹੋ ਰਹੀ ਹੈ, ਮੇਰੀ ਇੱਛਾ ਪੂਰੀ ਹੋ ਰਹੀ ਹੈ। ਮੇਰੀ ਜੋ ਵੀ ਇੱਛਾ ਸੀ, ਮਨੋਕਾਮਨਾ ਸੀ, ਜੋ ਵੀ ਮੇਰੀ ਪ੍ਰੇਅਰ ਪ੍ਰਾਰਥਨਾ ਸੀ, ਉਸ ਨੂੰ ਤੁਸੀਂ ਪੂਰਾ ਕਰ ਦਿੱਤਾ ਹੈ। ਮੇਰੀ ਇੱਛਾ ਨੂੰ ਤੁਸੀਂ ਪੂਰਾ ਕਰ ਦਿੱਤਾ ਹੈ। ਤੁਹਾਡਾ ਲੱਖ ਲੱਖ ਸ਼ੁਕਰਾਨਾ ਹੇ ਯੂਨੀਵਰਸ, ਤੁਹਾਡਾ ਲੱਖ ਲੱਖ ਸ਼ੁਕਰਾਨਾ। ਇਸੇ ਤਰ੍ਹਾਂ ਤੁਹਾਡੀ ਕੋਈ ਵੀ ਇੱਛਾ ਹੈ, ਮਨੋਕਾਮਨਾ ਹੈ ਜੋ ਕਿ ਪੂਰੀ ਨਹੀਂ ਹੋ ਰਹੀ, ਉਸ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਸਿਰਫ ਪੰਜ ਮਿੰਟ ਦੇ ਵਿੱਚ ਤੁਸੀਂ ਪੂਰਾ ਕਰ ਸਕਦੇ ਹੋ। ਤੁਹਾਨੂੰ ਸੁਣਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਅਜੀਬ ਲੱਗਦਾ ਹੋਵੇਗਾ ਕਿ ਕਿਵੇਂ ਅਸੀਂ ਇਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਸੁਣ ਕੇ ਤੇ ਅਸੀਂ ਪੰਜ ਮਿੰਟ ਦੇ ਵਿੱਚ ਆਪਣੀ ਇੱਛਾ ਨੂੰ ਪੂਰਾ ਕਰ ਸਕਦੇ ਹਾਂ, ਪਰ ਇਹ ਬਿਲਕੁਲ ਸੱਚ ਹੈ ਕਿਉਂਕਿ ਇਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਵੀ ਹੋਇਆ ਹੈ। ਕਿ ਜਿਵੇਂ ਹੀ ਤੁਹਾਨੂੰ ਇਸ ਚੀਜ਼ ਤੋਂ ਫਾਇਦਾ ਹੁੰਦਾ, ਤੁਸੀਂ ਅੱਗੇ ਜ਼ਰੂਰ ਹੋਰ ਲੋਕਾਂ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਦਾ ਭਲਾ ਕਰਨ ਦੇ ਨਾਲ ਸਾਡਾ ਖੁਦ ਦਾ ਵੀ ਭਲਾ ਹੁੰਦਾ ਹੈ। ਸਾਡੀਆਂ ਮਨੋਕਾਮਨਾ ਤੇ ਇੱਛਾਵਾਂ ਨੂੰ ਪੂਰਾ ਕਰਨ ਦਾ ਇਹ ਬਹੁਤ ਹੀ ਵਧੀਆ ਤੇ ਚਮਤਕਾਰੀ ਇੱਕ ਤਰੀਕਾ ਹੈ, ਇੱਕ ਟੋਟਕਾ ਹੈ, ਜਿਸ ਨੂੰ ਅਸੀਂ ਅਪਣਾ ਕੇ ਆਪਣੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਵੀ ਕੱਢ ਸਕਦੇ ਹਾਂ, ਕਿਉਂਕਿ ਜਦੋਂ ਸਾਡੀ ਹਰ ਇੱਕ ਮਨੋਕਾਮਨਾ ਇੱਛਾ ਪੂਰੀ ਹੋਣ ਲੱਗ ਗਈ ਤਾਂ ਸਾਡੀਆਂ ਸਾਰੀਆਂ ਪ੍ਰੋਬਲਮ ਤਾਂ ਆਪਣੇ ਆਪ ਹੀ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਤੋ ਇਸ ਤਰੀਕੇ ਦੇ ਨਾਲ ਤੁਸੀਂ ਇਹ ਵੀਡੀਓ ਨੂੰ ਸਿਰਫ ਤਾਂ ਸਿਰਫ ਤੁਸੀਂ ਸੁਣਨਾ ਹੈ ਤੇ ਸੁਣਨਾ ਵੀ ਕਿੰਨਾ ਸਮਾਂ, ਸਿਰਫ ਪੰਜ ਮਿੰਟ। ਪੰਜ ਮਿੰਟ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆਉਣ ਦੇ ਲਈ ਚੌਵੀ ਘੰਟਿਆਂ ਦੇ ਵਿੱਚੋਂ ਪੰਜ ਮਿੰਟ ਤਾਂ ਅਸੀਂ ਆਪਣੇ ਲਈ ਕੱਢ ਹੀ ਸਕਦੇ ਹਾਂ। ਕੋਈ ਬਹੁਤਾ ਸਮਾਂ ਵੀ ਨਹੀਂ ਲੱਗਣਾ, ਸਿਰਫ ਪੰਜ ਮਿੰਟ ਅਸੀਂ ਕੱਢ ਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਲਿਆ ਸਕਦੇ ਹਾਂ। ਸੋ ਜੇਕਰ ਤੁਹਾਡੀਆਂ ਵੀ ਮਨੋਕਾਮਨਾ ਇੱਛਾ ਪੂਰੀਆਂ ਨਹੀਂ ਹੋ ਰਹੀਆਂ, ਬੱਚਿਆਂ ਦੇ ਫਿਊਚਰ ਨੂੰ ਲੈ ਕੇ, ਬੱਚੇ ਜਿੱਦੀ ਨੇ, ਕਹਿਣੇ ਤੋਂ ਬਾਹਰ ਨੇ, ਤੁਹਾਡਾ ਕਹਿਣਾ ਨਹੀਂ ਮੰਨਦੇ, ਜਾਂ ਫਿਰ ਨਸ਼ੇ ਪੱਤੇ ਤੇ ਲੱਗੇ ਹੋਏ ਨੇ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਜੋ ਤੁਹਾਡਾ ਇਹ ਹੁੰਦਾ ਹੈ ਕਿ ਤੁਹਾਡੇ ਬੱਚੇ ਤੁਹਾਡੇ ਕਹਿਣੇ 'ਚ ਰਹਿਣ, ਤੁਹਾਡੀ ਇੱਛਾ ਹੁੰਦੀ ਹੈ ਕਿ ਇਹ ਚੀਜ਼ ਇਸ ਤਰੀਕੇ ਦੇ ਨਾਲ ਹੀ ਹੋਵੇ, ਪਰ ਉਹ ਹੋ ਨਹੀਂ ਪਾਉਂਦੀ। ਸੋ ਇਸ ਤਰ੍ਹਾਂ ਸਾਰੀਆਂ ਇੱਛਾ ਤੇ ਆਪਣੀਆਂ ਮਨੋਕਾਮਨਾ ਨੂੰ ਪੂਰੀਆਂ ਕਰਨ ਦੇ ਲਈ ਤੁਸੀਂ ਇਹ ਵੀਡੀਓ ਨੂੰ ਸੁਣ ਕੇ ਸਿਰਫ ਪੰਜ ਮਿੰਟ ਆਪਣੀ ਹਰ ਇੱਕ ਇੱਛਾ ਨੂੰ ਪੂਰਾ ਕਰ ਸਕਦੇ ਹੋ। ਸੁਣਨ ਤੋਂ ਪਹਿਲਾਂ ਤੁਸੀਂ ਆਪਣੀ ਜੋ ਵੀ ਇੱਛਾ ਮਨੋਕਾਮਨਾ ਹੋਏਗੀ ਨਾ, ਤੁਸੀਂ ਉਸ ਨੂੰ ਆਪਣੇ ਮਨ ਅੰਦਰ ਕਰ ਲੈਣਾ ਇਸ ਵੀਡੀਓ ਨੂੰ ਸੁਣਨ ਤੋਂ ਪਹਿਲਾਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।